ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਚਿਹਰੇ ਨੂੰ ਸੁੰਦਰ ਬਣਾਉਣ ਵਾਸਤੇ ਕੁਦਰਤੀ ਨੁਸਖੇ। ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਉਸ ਦੇ ਬਾਰੇ ਕਮੈਂਟ ਜ਼ਰੂਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। Aloe vera gel. Aloe vera ਵਿੱਚ ਵਿਟਾਮਿਨ ਏ, ਸੀ ਤੇ ਈ ਹੁੰਦੇ ਹਨ, ਜੋ ਚਮੜੀ ਨੂੰ ਗਲੋ ਦਿੰਦੇ ਹਨ। ਰਾਤ ਨੂੰ ਸੌਣ ਤੋਂ ਪਹਿਲਾਂ ਇਸ ਦਾ ਤਾਜ਼ਾ ਜੈਲ ਚਿਹਰੇ ਤੇ ਲਗਾਓ ਤੇ ਪੰਦਰਾਂ ਮਿੰਟ ਬਾਅਦ ਧੋ ਲਓ। ਇਹ ਚਮੜੀ ਨੂੰ ਨਰਮ, ਦਾਗ ਰਹਿਤ ਤੇ ਫਰੈਸ਼ ਬਣਾਉਂਦਾ ਹੈ। ਗੁਲਾਬ ਜਲ। ਗੁਲਾਬ ਜਲ ਚਿਹਰੇ ਲਈ ਕੁਦਰਤੀ ਟੋਨਰ ਹੈ। ਇਹ ਚਮੜੀ ਦੀ ਗਰਮੀ ਤੇ ਤੇਲ ਨੂੰ ਕਾਬੂ ਕਰਦਾ ਹੈ। ਕਾਟਨ ਨਾਲ ਹਰ ਰੋਜ਼ ਚਿਹਰਾ ਸਾਫ਼ ਕਰੋ ਜਾਂ ਸਪਰੇਅ ਵਾਂਗ ਵਰਤੋ, ਤੁਰੰਤ ਤਾਜ਼ਗੀ ਮਹਿਸੂਸ ਹੋਵੇਗੀ। ਹਲਦੀ ਤੇ ਦਹੀਂ ਦਾ ਪੈਕ। ਹਲਦੀ ਵਿੱਚ ਐਂਟੀਬੈਕਟੀਰੀਅਲ ਗੁਣ ਹੁੰਦੇ ਹਨ ਤੇ ਦਹੀਂ ਚਮੜੀ ਨੂੰ ਸਾਫ਼ ਕਰਦਾ ਹੈ। ਇੱਕ ਚਮਚ ਦਹੀਂ ਵਿੱਚ ਥੋੜ੍ਹੀ ਹਲਦੀ ਮਿਲਾ ਕੇ ਪੰਦਰਾਂ ਮਿੰਟ ਲਈ ਚਿਹਰੇ ਤੇ ਲਗਾਓ। ਇਹ ਪੈਕ ਚਮਕ ਵਧਾਉਂਦਾ ਹੈ ਤੇ ਦਾਗ ਘਟਾਉਂਦਾ ਹੈ। ਬੇਸਨ ਤੇ ਨਿੰਬੂ ਦਾ ਪੇਸਟ। ਇੱਕ ਚਮਚ ਬੇਸਨ ਵਿੱਚ ਕੁਝ ਬੂੰਦਾਂ ਨਿੰਬੂ ਦਾ ਰਸ ਤੇ ਗੁਲਾਬ ਜਲ ਮਿਲਾ ਕੇ ਪੇਸਟ ਬਣਾਓ। ਹਫ਼ਤੇ ਵਿੱਚ ਦੋ ਵਾਰ ਲਗਾਓ। ਇਹ ਚਿਹਰੇ ਤੋਂ ਟੈਨ ਤੇ ਮੈਲ ਦੂਰ ਕਰਦਾ ਹੈ ਤੇ ਸਕਿਨ ਟੋਨ ਇਕਸਾਰ ਕਰਦਾ ਹੈ। ਖੀਰੇ ਦਾ ਰਸ। ਖੀਰਾ ਚਮੜੀ ਲਈ ਕੁਦਰਤੀ ਠੰਡਕ ਹੈ। ਇਸ ਦਾ ਰਸ ਚਿਹਰੇ ਤੇ ਲਗਾਓ ਜਾਂ ਖੀਰੇ ਦੇ ਟੁਕੜੇ ਰੱਖੋ। ਇਹ ਚਮੜੀ ਨੂੰ ਹਾਈਡਰੇਟ ਕਰਦਾ ਹੈ ਤੇ ਅੱਖਾਂ ਹੇਠਾਂ ਦੇ ਕਾਲੇ ਘੇਰੇ ਘਟਾਉਂਦਾ ਹੈ। ਸ਼ਹਿਦ। ਸ਼ਹਿਦ ਚਮੜੀ ਦੀ ਨਮੀ ਬਰਕਰਾਰ ਰੱਖਦਾ ਹੈ ਤੇ ਬੈਕਟੀਰੀਆ ਨੂੰ ਮਾਰਦਾ ਹੈ। ਚਿਹਰੇ ਤੇ ਪਤਲਾ ਪਰਤ ਲਗਾਓ ਤੇ ਦਸ ਮਿੰਟ ਬਾਅਦ ਧੋ ਲਓ। ਸਕਿਨ ਸੌਫਟ ਤੇ ਗਲੋਇੰਗ ਬਣ ਜਾਏਗੀ। ਪਾਣੀ ਵੱਧ ਪੀਓ। ਚਮੜੀ ਦੀ ਸੁੰਦਰਤਾ ਅੰਦਰੋਂ ਆਉਂਦੀ ਹੈ। ਦਿਨ ਵਿੱਚ ਘੱਟੋ ਘੱਟ ਅੱਠ ਤੋਂ ਦਸ ਗਿਲਾਸ ਪਾਣੀ ਪੀਣ ਨਾਲ ਟੌਕਸਿਨ ਬਾਹਰ ਨਿਕਲਦੇ ਹਨ ਤੇ ਚਿਹਰੇ ਦੀ ਚਮਕ ਕੁਦਰਤੀ ਬਣਦੀ ਹੈ। ਫਲਾਂ ਦਾ ਸੇਵਨ। ਪਪੀਤਾ, ਸੇਬ, ਸੰਤਰਾ ਤੇ ਤਰਬੂਜ ਵਰਗੇ ਫਲ ਵਿਟਾਮਿਨ ਸੀ ਅਤੇ ਐਂਟੀਆਕਸੀਡੈਂਟ ਨਾਲ ਭਰਪੂਰ ਹਨ। ਇਹ ਚਮੜੀ ਦੀਆਂ ਝੁਰੜੀਆਂ ਘਟਾਉਂਦੇ ਹਨ ਤੇ ਗਲੋ ਵਧਾਉਂਦੇ ਹਨ। ਨੀਂਦ ਪੂਰੀ ਲਵੋ। ਰਾਤ ਨੂੰ ਘੱਟੋ ਘੱਟ ਸੱਤ ਅੱਠ ਘੰਟੇ ਦੀ ਨੀਂਦ ਲਵੋ। ਨੀਂਦ ਪੂਰੀ ਹੋਣ ਨਾਲ ਸਕਿਨ ਸੈੱਲ ਰਿਪੇਅਰ ਹੁੰਦੇ ਹਨ ਤੇ ਚਿਹਰਾ ਤਾਜ਼ਾ ਤੇ ਰੌਸ਼ਨ ਲੱਗਦਾ ਹੈ। ਤਣਾਅ ਤੋਂ ਦੂਰ ਰਹੋ। ਤਣਾਅ ਦੇ ਨਾਲ ਚਮੜੀ ਤੇ ਛਾਈਆਂ ਤੇ ਦਾਗ ਪੈ ਸਕਦੇ ਹਨ। ਹਰ ਰੋਜ਼ ਦਸ ਪੰਦਰਾਂ ਮਿੰਟ ਯੋਗਾ, ਧਿਆਨ ਜਾਂ ਸੈਰ ਕਰਨ ਨਾਲ ਮਨ ਸ਼ਾਂਤ ਰਹਿੰਦਾ ਹੈ ਤੇ ਚਿਹਰੇ ਤੇ ਕੁਦਰਤੀ ਚਮਕ ਆਉਂਦੀ ਹੈ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕਿਰਪਾ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ।